ਇਸ ਇਨਕਲਾਬੀ ਹਲਕੇ 'ਚ ਆਉਣ ਦਾ ਮੌਕਾ ਮਿਲਿਆ। ਸ਼ਹਿਣਾ ਪਿੰਡ ਦੀ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਏ ਹਾਂ ਤੇ ਬਾਕੀ ਸੱਤ ਲਾਇਬ੍ਰੇਰੀਆਂ ਜਿਹੜੀਆਂ, ਚਾਰ ਹਲਕਾ ਭਦੌੜ ਦੀਆਂ ਤੇ ਚਾਰ ਹਲਕਾ ਮਹਿਲ ਕਲਾਂ ਦੀਆਂ, ਇੱਕੋ ਟਾਈਮ ਤੇ ਉਹਨਾਂ ਲਾਇਬ੍ਰੇਰੀਆਂ 'ਚ ਤੁਸੀਂ ਦੇਖ ਸਕਦੇ ਹੋ ਬੱਚੇ ਵੀ ਬੈਠੇ ਆ ਤੇ ਟੀਚਰ ਸਾਹਿਬਾਨ ਬੈਠੇ ਆ, ਲਾਇਬ੍ਰੇਰੀਅਨ ਬੈਠੇ ਆ। ਬਹੁਤ ਬਹੁਤ ਮੁਬਾਰਕਬਾਦ। ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਔਰ ਇਹਨਾਂ ਲਾਇਬ੍ਰੇਰੀਆਂ ਦੀ ਵਿਲੱਖਣਤਾ ਇਹ ਹੈ, ਕੁਝ ਬੱਚੇ ਛੋਟੇ ਸ਼ਹਿਣੇ ਵਾਲੀ ਲਾਇਬ੍ਰੇਰੀ 'ਚ ਪੜ੍ਹ ਰਹੇ ਸੀ। ਮੈਂ ਕਿਹਾ, ਬੇਟਾ, ਕੀ ਫਾਇਦਾ ਹੋਊਗਾ? ਉਹ ਕਹਿੰਦੇ ਜੀ, ਘਰ ਕਈ ਵਾਰ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ ਕਿ ਜਦੋਂ ਇੱਥੇ ਅਸੀਂ ਆਉਂਦੇ ਹਾਂ, ਖਾਸ ਤੌਰ ਤੇ ਕੁੜੀਆਂ ਇਹ ਗੱਲ ਦੱਸ ਰਹੀਆਂ ਸੀ ਕਿ ਅਸੀਂ ਚਾਰ ਚਾਰ ਪੰਜ ਪੰਜ ਕੁੜੀਆਂ ਇਕੱਠੀਆਂ ਹੋ ਕੇ ਇੱਥੇ ਆ ਜਾਂਦੇ ਹਾਂ, ਤਾਂ ਸਿਲੇਬਸ ਦੀਆਂ ਕਿਤਾਬਾਂ ਸਾਨੂੰ ਇੱਥੋਂ ਵੀ ਮਿਲ ਜਾਂਦੀਆਂ ਨੇ, ਘਰੋਂ ਵੀ ਲੈ ਆਉਂਦੇ ਹਾਂ, ਤਾਂ ਸਾਡੀ ਸਿਟਿੰਗ ਬਣ ਜਾਂਦੀ ਹੈ ਇੱਥੇ। ਤੇ ਬੱਚਿਆਂ ਨੂੰ ਪੁੱਛਿਆ ਕਿ ਕੀ ਬਣਨਾ ਹੈ? ਕਹਿੰਦੇ IAS ਬਣਨਾ ਹੈ ਜੀ, IPS ਬਣਨਾ ਹੈ ਜੀ, ਇੰਜੀਨੀਅਰ ਬਣਨਾ ਹੈ ਜੀ, ਸਾਇੰਟਿਸਟ ਬਣਨਾ ਹੈ ਜੀ। ਇਹ ਸੁਪਨੇ ਦੇਖਣੇ ਚਾਹੀਦੇ। ਅਸੀਂ ਤਾਂ ਆਈਲੈਟਸ ਤੋਂ ਅੱਗੇ ਹੀ ਨਹੀਂ ਲੰਘਣ ਦਿੱਤੇ ਇਹਨਾਂ ਨੇ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹਾਓ। ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮਿਹਰਬਾਨੀ ਜਨਾਬ।